ਬੇਸੁਮਾਰ ਅਥਾਹ ਅਗਣਤ ਅਤੁੱਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦਾ ਜੋ ਅੱਜ ਦਾ ਹੁਕਮ ਪ੍ਰਾਪਤ ਹੋਇਆ ਹੈ, ਕੁਝ ਕੁ ਪਲਾਂ ਵਾਸਤੇ ਅੱਜ ਦੇ ਹੁਕਮ ਦੀ ਵਿਚਾਰ ਨਾਲ ਜੁੜਨਾ ਕਰੀਏ, ਕਿਉਂਕਿ ਹਜ਼ੂਰ ਦੇ ਅੰਮ੍ਰਿਤ ਬਚਨ ਹਨ, ਸਤਿਗੁਰ ਨੂੰ ਸਭ ਕੋ ਵੇਖਦਾ। ਸਤਿਗੁਰ ਨੂੰ ਸਾਰੇ ਵੇਖਦੇ, ਕੌਣ ਕੌਣ ਵੇਖਦਾ, ਕਿੱਥੇ ਕਿੱਥੇ ਵੇਖਦਾ। ਜੇਤਾ ਜਗਤ ਸੰਸਾਰ, ਜਿੰਨਾ ਵੀ ਸੰਸਾਰ ਹੈ। ਹਜ਼ੂਰ ਆਖਦੇ ਕੋਈ ਮੰਦਰ ਜਾ ਕੇ ਦੇਖ ਲੈਂਦਾ, ਕੋਈ ਮਸਜਿਦ ਜਾ ਕੇ, ਕੋਈ ਚਰਚ ਜਾ ਕੇ ਤੇ ਕੋਈ ਗੁਰਦੁਆਰਾ ਸਾਹਿਬ ਅੰਦਰ ਆ ਕੇ ਗੁਰੂ ਦੇ ਰੂਪ 'ਚ ਦੇਖਦਾ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵੀ ਜਿਚਰ ਸ਼ਬਦ ਨਾ ਕਰੇ ਵਿਚਾਰ। ਦੇਖਣ ਨਾਲ ਪਾਰ ਨਹੀਂ ਹੋਵਾਂਗੇ ਜਿੰਨਾ ਚਿਰ ਸ਼ਬਦ ਗੁਰਬਾਣੀ ਦੀ ਵਿਚਾਰ ਨਹੀਂ ਕਰਾਂਗੇ। ਸੋ ਆਓ ਅੱਜ ਦੇ ਅੰਮ੍ਰਿਤ ਬਚਨਾਂ ਦੀ ਕਥਾ ਵਿਚਾਰ ਨਾਲ ਜੁੜਨਾ ਕਰੀਏ। ਕਥਾ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਮਨ ਬਿਰਤੀਆਂ ਦੀ ਇਕਾਗਰਤਾ ਵਾਸਤੇ ਰਸਨਾ ਪਵਿੱਤਰ ਕਰੀਏ, ਗੁਰੂ ਫਤਿਹ ਦੀ ਸਾਂਝ ਪਾਈਏ, ਕੋਈ ਰਸਨਾ ਵਾਂਝੀ ਨਾ ਰਹੇ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਿੰਨੀ ਵੀ ਸਤਿਗੁਰਾਂ ਦੀ ਗੁਰਬਾਣੀ ਹੈ, ਕਿਸੇ ਨਾ ਕਿਸੇ ਸਮੇਂ ਨੂੰ ਮੁੱਖ ਰੱਖ ਕੇ ਉਪਦੇਸ਼ਕਾਰੀ ਹੈ। ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਐਮਨਾਬਾਦ ਜਾਂਦੇ ਹਨ, ਆਪਣੇ ਮਿੱਤਰ ਨੂੰ ਸੰਬੋਧਨ ਕਰਦੇ ਹਨ ਭਾਈ ਲਾਲੋ ਜੀ ਨੂੰ, ਤੇ ਉੱਥੇ ਸਤਿਗੁਰ ਮਹਾਰਾਜ ਨੇ ਜਿਹੜਾ ਅੰਮ੍ਰਿਤ ਬਚਨ ਉਚਾਰਨ ਕੀਤਾ ਸੀ, ਤਿਲੰਗ ਮਹਿਲਾ ਪਹਿਲਾ ਘਰ ਤੀਜਾ, ਏਕ ਓੰਕਾਰ ਸਤਿਗੁਰ ਪ੍ਰਸਾਦ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪ੍ਰਤੱਖ ਸਮਝ ਆ ਰਿਹਾ ਕਿ ਭਾਈ ਲਾਲੋ ਨੂੰ ਸੰਬੋਧਨ ਕਰ ਰਹੇ ਆ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਜਦੋਂ ਸਤਿਗੁਰ ਸੱਜਣ ਠੱਗ ਕੋਲ ਜਾਂਦੇ, ਉਹਨੂੰ ਸੰਬੋਧਨ ਕਰਦੇ, ਉਜਲ ਕੇਹਾ ਚਿਲਕਣਾ ਕੋਟਮ ਕਾਲੜੀ ਮਸ। ਜਦੋਂ ਸਤਿਗੁਰ ਪੰਚਮ ਪਾਤਸ਼ਾਹ ਸੰਮਣ ਤੇ ਮੂਸਣ ਦੀ ਸ਼ਰਧਾ ਵੇਖਦੇ ਆ, ਜਦੋਂ ਸੰਮਣ ਆਪਣੇ ਪੁੱਤਰ ਦਾ ਸਿਰ ਕੱਟ ਕੇ ਲੈ ਆਉਂਦਾ ਤੇ ਮਹਾਰਾਜ ਉੱਤੇ ਉਚਾਰਨ ਕਰਦੇ ਆ, ਚਉ ਬੋਲੇ ਮਹੱਲਾ ਪੰਜਵਾਂ। ਸੰਮਣ ਜੋ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਟ, ਰਾਵਣ ਹੁਤੇ ਸੋ ਰੰਕ ਨ ਜਿਨ ਸਿਰ ਦੀਨੇ ਕਾਟ। ਇਸੇ ਤਰ੍ਹਾਂ ਪੰਚਮ ਪਾਤਸ਼ਾਹ ਤਖਤਾਂ ਤੇ ਸ਼ੋਭਾ ਪਾ ਰਹੇ ਆ।
ਸੰਗਤ ਵਿੱਚੋਂ ਉੱਠ ਕੇ ਕਿਸੇ ਨੇ ਪ੍ਰਸ਼ਨ ਕੀਤਾ, ਮਹਾਰਾਜ ਜੀ ਕਿਰਪਾ ਕਰਕੇ ਸਮਝਾਉਣਾ ਕਰੋ, ਦੁੱਧ ਪੁੱਤ ਦੀਆਂ ਦਾਤਾਂ ਦਿੰਦੇ ਹੋ, ਦੇਹ ਅਰੋਗਤਾ ਬਖਸ਼ਿਸ਼ ਕਰਦੇ ਹੋ, ਜਰਾ ਇਹ ਵੀ ਸਮਝਾਓ ਕਿ ਇਹਨਾਂ ਸੰਸਾਰੀ ਰਿਸ਼ਤਿਆਂ ਚੋਂ ਸਾਡਾ ਅਸਲੀ ਮਿੱਤਰ ਕੌਣ ਹੈ। ਕੋਈ ਭਰਾ ਨੂੰ ਮੰਨੀ ਬੈਠਾ, ਕਹਿੰਦਾ ਮੇਰੀ ਬਾਂਹ ਸੱਜੀ ਬਾਂਹ ਹੈ, ਕੋਈ ਮਾਤਾ ਪਿਤਾ ਨੂੰ, ਕੋਈ ਹੋਰ ਰਿਸ਼ਤਿਆਂ ਨੂੰ ਮੰਨ ਲੈਂਦਾ, ਅਸਲੀ ਕੌਣ ਹੈ? ਤੇ ਗੁਰੂ ਸਾਹਿਬ ਜੀ ਉਸ ਸਮੇਂ ਸ਼ਬਦ ਉਚਾਰਨ ਕਰਦੇ ਹਨ, ਜੈਤਸਰੀ ਮਹੱਲਾ ਪੰਜਵਾਂ, ਜੈਤਸਰੀ ਰਾਗ ਦੇ ਅੰਦਰ ਸ਼ਾਂਤੀ ਦੇ ਪੁੰਜ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਦੀ ਰਚਨਾ ਤੋਂ ਉਚਾਰਨ ਕੀਤੇ ਹੋਏ ਅੰਮ੍ਰਿਤ ਬਚਨ, ਘਰ ਤੀਜਾ ਰਾਗ ਦੇ ਤੀਸਰੇ ਸੁਰ ਤਾਲ ਦੇ ਅੰਦਰ ਗਾਇਨ ਕੀਤੇ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੱਤ ਸੌ ਅੰਗ ਤੇ ਸੁਸ਼ੋਭਿਤ ਹਨ। ਹਜ਼ੂਰ ਸਭ ਤੋਂ ਪਹਿਲਾਂ ਅਕਾਲ ਦੀ ਮੋਹਰ ਲਾਉਂਦੇ ਹਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਓੰਕਾਰ ਉਹ ਇੱਕ ਅਦੁੱਤੀ ਸ਼ਕਤੀ ਦਾ ਮਾਲਕ ਹੈ, ਸੱਚੇ ਗੁਰੂ ਦੀ ਕਿਰਪਾ ਨਾਲ ਉਸ ਦੀ ਪ੍ਰਾਪਤੀ ਹੁੰਦੀ ਹੈ। ਫਿਰ ਹਜ਼ੂਰ ਸਮਝਾਉਣਾ ਕਰਦੇ ਹਨ, ਕੋਈ ਜਾਣੈ ਕਵਨ ਈਹਾ ਜਗ ਮੀਤ। ਕੋਈ ਇਸ ਸੰਸਾਰ ਤੇ ਕਿਸੇ ਨੂੰ ਆਪਣਾ ਸੱਚਾ ਮਿੱਤਰ ਮੰਨੀ ਬੈਠਾ, ਕੋਈ ਕਿਸੇ ਨੂੰ ਮੰਨੀ ਬੈਠਾ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ ਤਾਕੀ ਨਿਰਮਲ ਰੀਤ। ਜਿਸ ਤੇ ਕਿਰਪਾਲੂ ਪਿਤਾ ਕਿਰਪਾ ਕਰਕੇ ਸਮਝਾ ਦੇਵੇ, ਉਹੀ ਇਸ ਨਿਰਮਲ ਮਰਜ਼ਾਦਾ ਨੂੰ, ਰੀਤ ਨੂੰ ਬੁੱਝ ਸਕਦਾ ਹੈ। ਰਹਾਉ, ਰਹਾਉ ਵਾਲੀ ਪੰਕਤੀ ਸ਼ਬਦ ਦਾ ਕੇਂਦਰੀ ਭਾਵ ਹੁੰਦਾ ਹੈ। ਕੇਂਦਰੀ ਭਾਵ ਵਿੱਚ ਹਜ਼ੂਰ ਸਮਝਾਉਣਾ ਕਰਦੇ ਹਨ, ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਮਾਤਾ ਤੇ ਪਿਤਾ, ਬੰਤਾ ਇਸਤਰੀ, ਸੁੱਤ ਪੁੱਤਰ, ਬੰਧਪ ਸੰਬੰਧੀ, ਇਸ਼ਟ ਜਿਨ੍ਹਾਂ ਨੂੰ ਦੇਵੀ ਦੇਵਤੇ ਮੰਨਦੇ, ਮਿੱਤਰ ਜਿਨ੍ਹਾਂ ਨੂੰ ਕਹਿੰਦੇ ਮੇਰਾ ਬੜਾ ਪਿਆਰਾ ਮਿੱਤਰ ਹੈ, ਅਰ ਭਾਈ ਤੇ ਸਾਡੇ ਜਿਹੜੇ ਭਰਾ। ਹਜ਼ੂਰ ਆਖਦੇ ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨਾ ਸਹਾਈ। ਪੂਰਬਲਾ ਕੁਝ ਲੈਣਾ ਦੇਣਾ ਹੁੰਦਾ, ਇਸ ਕਰਕੇ ਇਸ ਸੰਸਾਰ ਤੇ ਕੋਈ ਮਾਂ ਬਣ ਕੇ ਆਉਂਦੀ, ਕੋਈ ਪੁੱਤਰ ਬਣ ਕੇ ਆਉਂਦਾ, ਕੋਈ ਭਰਾ ਬਣ ਕੇ ਆਉਂਦਾ, ਪਰ ਅੰਤ 'ਚ ਇਹਨਾਂ 'ਚੋਂ ਕੋਈ ਸਹਾਈ ਨਹੀਂ ਹੁੰਦਾ। ਜਿਵੇਂ ਕਿਸੇ ਦੇ ਘਰ ਕੋਈ ਬਿਮਾਰੀ ਹੋਵੇ, ਲੰਬੇ ਟ੍ਰੀਟਮੈਂਟ ਤੋਂ ਬਾਅਦ ਕੋਈ ਚੜ੍ਹਾਈ ਕਰ ਜਾਵੇ, ਸਮਾਜ ਵਾਲੇ ਅਕਸਰ ਹੀ ਆਖਦੇ ਆ ਇਹ ਪੂਰਬਲਾ ਲੈਣਾ ਦੇਣਾ ਸੀ, ਉਹ ਲੈ ਕੇ ਚਲਾ ਗਿਆ। ਗੁਰੂ ਨਾਨਕ ਸਾਹਿਬ ਦੇ ਨਾਲ ਭਾਈ ਲਹਿਣਾ ਜੀ ਦਾ ਪਹਿਲਾ ਮਿਲਾਪ। ਦੇਵੀ ਦੀ ਯਾਤਰਾ ਤੇ ਜਾ ਰਹੇ ਆ, ਜਾਂਦੇ ਹੋਏ ਜਥੇ ਨੂੰ ਕਹਿੰਦੇ ਤੁਸੀਂ ਚੱਲਦੇ ਜਾਓ, ਮੈਂ ਨਾਨਕ ਤਪਾ ਸਾਧੂ ਰਹਿੰਦਾ ਉਹਦੇ ਦਰਸ਼ਨ ਕਰ ਆਵਾਂ। ਜਿਉਂ ਹੀ ਘੋੜਾ ਕਰਤਾਰਪੁਰ ਨੂੰ ਮੋੜਿਆ ਤੇ ਅਗਲਵਾਂਡੀ ਗੁਰੂ ਨਾਨਕ ਸਾਹਿਬ ਉਸ ਪਾਸੇ ਨੂੰ ਆ ਗਏ।
ਘਾਹ ਖੋਦ ਖੋਦ ਕੇ ਰਸਤਾ ਸਾਫ਼ ਕਰੀ ਜਾ ਰਹੇ, ਜਿਸ ਰਸਤੇ ਕਿਸੇ ਨੇ ਗੁਰੂ ਨਾਨਕ ਦੇ ਦਰਬਾਰ ਦਰਸ਼ਨ ਕਰਨ ਆਉਣਾ। ਭਾਈ ਗੁਰਦਾਸ ਸਾਹਿਬ ਆਖਦੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇੱਕ ਕਦਮ ਤੁਸੀਂ ਗੁਰੂ ਘਰ ਨੂੰ ਚੱਲ ਕੇ ਜਾਓ ਸਾਫ਼ ਨੀਤ ਨਾਲ, ਗੁਰੂ ਸਾਹਿਬ ਕਰੋੜਾਂ ਕਦਮ ਅਗਲਵੰਡੀ ਤੁਹਾਨੂੰ ਲੈਣ ਵਾਸਤੇ, ਮਿਲਣ ਵਾਸਤੇ ਆ ਜਾਂਦੇ ਆ। ਜਿੱਥੇ ਭਾਈ ਲਹਿਣਾ ਜੀ ਨੇ ਹੋਰਨਾਂ ਤੋਂ ਪੁੱਛਿਆ, ਉੱਥੇ ਬਾਬੇ ਨਾਨਕ ਪਾਤਸ਼ਾਹ ਨੂੰ ਪੁੱਛਦੇ ਆ, ਪੁਰਖਾ ਬਜ਼ੁਰਗੋ, ਇੱਥੇ ਕੋਈ ਨਾਨਕ ਨਾਮ ਦਾ ਤਪਾ ਸਾਧੂ ਰਹਿੰਦਾ? ਗੁਰੂ ਨਾਨਕ ਸਾਹਿਬ ਹੱਸ ਪਏ, ਕਹਿੰਦੇ ਹਾਂ ਰਹਿੰਦਾ ਤੇ ਹੈ। ਬਜ਼ੁਰਗੋ ਤੁਸੀਂ ਜਾਣਦੇ ਹੋ? ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਜਿੰਨੀ ਚੰਗੀ ਤਰ੍ਹਾਂ ਮੈਂ ਉਸ ਸਾਧੂ ਨੂੰ ਜਾਣਦਾ, ਸ਼ਾਇਦ ਕੋਈ ਹੋਰ ਨਹੀਂ ਜਾਣਦਾ। ਅੱਜ ਸਾਡੀ ਤਰਾਸਦੀ ਇਹ, ਅੱਜ ਅਸੀਂ ਆਪਣੇ ਬਾਰੇ ਨਹੀਂ ਜਾਣਦੇ ਕਿ ਮੈਂ ਕੌਣ ਹਾਂ। ਮਨ ਤੂੰ ਜੋਤ ਸਰੂਪ ਹੈ, ਇਹ ਮਨ ਤੂੰ ਤੇ ਪਰਮਾਤਮਾ ਦੀ ਜੋਤ ਦਾ ਇੱਕ ਛੋਟਾ ਜਿਹਾ ਅੰਸ਼ ਸੀ। ਆਪਣਾ ਮੂਲ ਪਛਾਣ, ਆਪਣੇ ਮੁੱਢ ਨੂੰ, ਆਪਣੇ ਮੂਲ ਨੂੰ ਪਹਿਚਾਨਣਾ ਕਰ। ਸੋ ਕਹਿੰਦੇ ਮੈਨੂੰ ਦਰਸ਼ਨ ਕਰਾ ਦਿਓ। ਗੁਰੂ ਨਾਨਕ ਸਾਹਿਬ ਨੇ ਘੋੜੇ ਦੀਆਂ ਵਾਗਾਂ ਫੜ ਲਈਆਂ ਤੇ ਜਿਹੜਾ ਦਰਸ਼ਨ ਕਰਨ ਆਇਆ ਉਹ ਘੋੜੇ ਤੇ ਚੜ੍ਹਿਆ। ਜਿਹਦੇ ਦਰਸ਼ਨ ਕਰਨੇ ਉਹ ਨੰਗੇ ਪੈਰੀਂ ਤੇ ਜਿਹਨੇ ਦਰਸ਼ਨ ਕਰਨੇ ਤਿੱਲੇਦਾਰ ਜੋੜਾ ਪਾ ਕੇ ਘੋੜੇ ਤੇ ਚੜ੍ਹਿਆ। ਕਰਤਾਰਪੁਰ ਲਿਜਾ ਕੇ ਕਹਿੰਦੇ ਪੁਰਖਾ ਉਹ ਕਿੱਲੇ ਨਾਲ ਘੋੜਾ ਬੰਨ੍ਹ ਦੇ, ਐਸ ਕੁਟੀਆ 'ਚ ਨਾਨਕ ਰਹਿੰਦਾ, ਜਾ ਕੇ ਦਰਸ਼ਨ ਕਰ ਲੈ। ਘੋੜਾ ਬੰਨ੍ਹ ਕੇ ਮੂੰਹ ਹੱਥ ਧੋ ਕੇ ਆਏ। ਸ਼ਰਧਾ ਵਾਲਾ ਬੰਦਾ ਜਿਹੜਾ ਹੁੰਦਾ ਨਾ, ਉਹ ਬਾਹਰੋਂ ਸੀਸ ਝੁਕਾ ਕੇ ਆਉਂਦਾ। ਆਮ ਤੇ ਅਸੀਂ ਕਈ ਵਾਰੀ ਸਾਨੂੰ ਪਤਾ ਹੀ ਨਹੀਂ ਅਜੇ ਤੱਕ ਕਿ ਮੱਥਾ ਕਿਵੇਂ ਟੇਕਣਾ। ਕਈ ਵਾਰੀ ਅਸੀਂ ਜੀਨ ਦੀ ਪੈਂਟ ਨੂੰ ਥਪਕੀ ਮਾਰ ਕੇ ਪਿੱਛੋਂ ਪਰਸ ਕੱਢਦੇ ਆ, ਜਿਵੇਂ ਕੋਈ ਕਿਸੇ ਨੂੰ ਕਹਿਣ ਲੱਗਾ ਹੋਵੇ ਰੁਕ ਜਾ ਤੈਨੂੰ ਕੁਝ ਦਿੰਨਾ ਮੈਂ। ਬਾਹਰੋਂ ਹੀ ਦਮੜਾ ਹੱਥ 'ਚ ਲੈ ਕੇ ਆਉਣਾ, ਜੋ ਭੇਟ ਕਰਨਾ, ਨਿਮਰਤਾ ਸਹਿਤ ਅੱਖਾਂ ਨਜ਼ਰਾਂ ਨੀਵੀਆਂ ਕਰਕੇ ਅਰਦਾਸ ਕਰਨੀ, ਅਰਦਾਸ ਕਰਕੇ ਮੱਥਾ ਟੇਕਣਾ, ਉੱਠਣ ਲੱਗਿਆਂ ਹੌਲੀ ਜਿਹੀ ਤਿਲ ਫੁੱਲ ਭੇਟਾ ਗੋਲਕ 'ਚ ਭੇਟ ਕਰ ਦੇਣੀ। ਫਿਰ ਉਸ ਤੋਂ ਬਾਅਦ ਜਦੋਂ ਗੁਰੂ ਦੇ ਦਰਸ਼ਨ ਕਰਨੇ, ਫਿਰ ਸਾਹਮਣੇ ਨਜ਼ਰ ਕਰਕੇ ਫਿਰ ਫਤਿਹ ਬੁਲਾਉਣੀ। ਜਦੋਂ ਭਾਈ ਲਹਿਣਾ ਜੀ ਨੇ ਸਾਹਮਣੇ ਨਜ਼ਰ ਕਰਕੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਨਾ, ਇੱਕਦਮ ਧਾਹਾਂ ਮਾਰ ਕੇ ਰੋਣ ਲੱਗ ਪਏ। ਗੁਰੂ ਨਾਨਕ ਸਾਹਿਬ ਤਖਤ ਤੋਂ ਉੱਠੇ, ਛਾਤੀ ਨਾਲ ਲਾਇਆ, ਪੁਰਖਾ ਕੀ ਹੋਇਆ? ਮਹਾਰਾਜ ਤੁਹਾਡੀਆਂ ਰਹਿਮਤਾਂ ਲੈਣ ਵਾਸਤੇ ਆਇਆ ਸੀ, ਤੁਹਾਡੀਆਂ ਬਖਸ਼ਿਸ਼ਾਂ ਲੈਣ ਵਾਸਤੇ ਆਇਆ ਸੀ, ਤੁਹਾਨੂੰ ਘੋੜੇ ਦੀਆਂ ਵਾਗਾਂ ਫੜਾ ਕੇ ਲਿਆਇਆ। ਮੈਂ ਜੁੱਤੀ ਪਾ ਕੇ, ਤਿੱਲੇਦਾਰ ਜੁੱਤੀ ਪਾ ਕੇ ਘੋੜੇ ਚੜ੍ਹਿਆ, ਤੁਸੀਂ ਨੰਗੇ ਪੈਰ। ਮਹਾਰਾਜ ਕਹਿੰਦੇ ਪੁਰਖਾ ਵਹਿਮ ਨਹੀਂ ਕਰੀਦਾ, ਦੱਸ ਤੇਰਾ ਨਾਂ ਕੀ? ਮਹਾਰਾਜ ਲਹਿਣਾ। ਕਹਿੰਦੇ ਉਹ ਲਹਿਣਿਆ, ਤੂੰ ਕੁਝ ਲੈਣਾ ਤੇ ਅਸੀਂ ਤੇਰਾ ਕੁਝ ਦੇਣਾ। ਇਹਦਾ ਮਤਲਬ ਲੈਣ ਵਾਲੇ ਘੋੜਿਆਂ ਤੇ ਆਉਂਦੇ ਆ, ਦੇਣ ਵਾਲੇ ਅਗਲਵੰਡੀ ਮਿਲਦੇ ਆ। ਭਾਵ ਕਿ ਪੂਰਬ ਜਨਮ ਦਾ ਕੁਝ ਸੰਬੰਧ ਸੀ, ਕੁਝ ਲੈਣਾ ਦੇਣਾ ਸੀ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ।
ਮੁਕਤ ਮਾਲਕ ਨਿਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਜਿਨ੍ਹਾਂ ਨੂੰ ਆਪਾਂ ਮੁਕਤੀ ਦਾ ਮਾਲ ਸਮਝ ਸਮਝ ਤਿਜੋਰੀਆਂ ਜਮ੍ਹਾਂ ਕਰਦੇ ਹਾਂ, ਹੀਰੇ ਜਵਾਹਰਾਤ, ਇਹ ਸਾਰੇ ਸਿਰਫ ਮਨ ਨੂੰ ਖੁਸ਼ ਕਰਨ ਦੀ ਇੱਕ ਮਾਇਆ ਹੈ। ਮਾਇਆ ਦੀ ਵਿਆਖਿਆ ਕਰਾਂਗੇ, ਬੜਾ ਲੰਬਾ ਸਮਾਂ ਲੱਗ ਜਾਏਗਾ। ਮਾਇਆ ਕਿਸ ਨੂੰ ਆਖੀਏ, ਕਿ ਮਾਇਆ ਕਰਮ ਕਮਾਏ। ਮਾਇਆ ਕਿਹਨੂੰ ਕਵਾਂਗੇ? ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੇ ਭਾਉ ਦੂਜਾ ਲਾਇਆ। ਉਹ ਹਰ ਵਸਤੂ ਮਾਇਆ ਹੈ ਜਿਹੜੀ ਆਪਣੇ ਨਾਲ ਮੋਹ ਲਾ ਲਵੇ ਤੇ ਰੱਬ ਜੀ ਨਾਲੋਂ ਤੋੜ ਦੇਵੇ, ਉਹ ਹਰ ਵਸਤੂ ਮਾਇਆ ਦਾ ਰੂਪ ਹੈ। ਤੇ ਹਜ਼ੂਰ ਆਖਦੇ, ਹਾ ਹਾ ਕਰਤ ਬਿਹਾਨੀ ਅਵਤੈ ਤਾਂ ਮੈਂ ਸੰਤੋਖ ਨਾ ਪਾਇਆ। ਹਾਹਾਕਾਰ ਕਰਦਿਆਂ ਬੰਦੇ ਨੇ ਸਾਰਾ ਜੀਵਨ ਬਤੀਤ ਕਰ ਦਿੱਤਾ, ਪਰ ਫਿਰ ਵੀ ਸੰਤੋਖ ਨਹੀਂ ਪ੍ਰਾਪਤ ਹੋਇਆ। ਜੇ ਜੁਗ ਚਾਰੇ ਆਰਜਾਂ ਹੋਰ ਦਸੂਣੀ ਹੋਏ, ਜੇ ਤੇਰੀ ਉਮਰ ਕਿਤੇ ਚੌਹਾਂ ਜੁਗਾਂ ਜਿੰਨੀ ਹੋ ਜਾਵੇ, ਇਸ ਨੂੰ ਦਸ ਗੁਣੀ ਹੋ ਜਾਵੇ, ਨਵਾਂ ਖੰਡਾਂ ਵਿੱਚ ਜਾਣੀ ਹੈ, ਨੌ ਖੰਡ ਦੀ ਪ੍ਰਿਥਵੀ ਤੇਰਾ ਨਾਮ ਜਾਣਿਆ ਜਾਣ ਲੱਗ ਪਏ। ਚੰਗਾ ਨਾਉ ਰਖਾਏ ਕਿ ਚੰਗਾ ਨਾਂ ਤੇਰਾ ਮਸ਼ਹੂਰ ਹੋ ਜੇ, ਫਲਾਣਾ ਮੰਤਰੀ ਬੜਾ ਚੰਗਾ, ਜਸ ਕੀਰਤ ਜਗਲੇ, ਸਾਰਾ ਸੰਸਾਰ ਤੇਰਾ ਜਸ ਗਾਉਣ ਲੱਗ ਪਵੇ। ਪਰ ਮਹਾਰਾਜ ਕਹਿੰਦੇ, ਜੇ ਤਿਸ ਨਜ਼ਰ ਨਾ ਆਵੀ ਤਾਂ ਬਾਤ ਨਾ ਪੁੱਛੇ ਕਿ ਜੇ ਪਰਮਾਤਮਾ ਦੀ ਨਜ਼ਰ ਵਿੱਚ ਨਹੀਂ ਆਇਆ, ਉਹਦੀ ਸਵੱਲੀ ਨਹੀਂ ਹੋਈ, ਕਿਸੇ ਨੇ ਲੋਕ ਪਰਲੋਕ ਤੇਰੀ ਬਾਤ ਨਹੀਂ ਪੁੱਛਣੀ। ਇਸੇ ਤਰ੍ਹਾਂ ਮਹਾਰਾਜ ਕਹਿੰਦੇ, ਜੇ ਕਿਤੇ ਤੇਰੇ ਕੋਲ ਚਾਰ ਕਿਸਮ ਦੀ ਸੈਨਾ ਹੋਵੇ, ਹਸਤ ਰਥ ਅਸ ਪਵਨ ਤੇਜ ਧਣੀ ਭੂਮਨ ਚਤਰੰਗਾ, ਹਾਥੀਆਂ ਵਾਲੀ, ਘੋੜਿਆਂ ਵਾਲੀ, ਪੈਦਲ ਸੈਨਾ, ਰਥਾਂ ਵਾਲੀ, ਜਿਹੜੇ ਹਵਾ ਦੀ ਰਫ਼ਤਾਰ ਨੂੰ ਘੋੜੇ ਪਾਰ ਕਰਦੇ ਹੋਣ, ਹਸਤ ਰਥ ਅਸ ਪਵਨ ਤੇਜ ਧਣੀ, ਤੇਰੇ ਕੋਲ ਬੜਾ ਧਨ ਹੋਵੇ, ਧਨਾਢ ਬੜਾ ਹੋਵੇ, ਭੂਮਨ ਤੇਰੇ ਕੋਲ ਜ਼ਮੀਨ ਬੜੀ ਹੋਵੇ, ਚਤਰੰਗਾ ਤੂੰ ਸਿਆਣਾ ਬੜਾ ਹੋਵੇ, ਤੈਨੂੰ ਸਾਰੇ ਪੁੱਛ ਕੇ ਤੁਰਦੇ ਹੋਣ। ਮਹਾਰਾਜ ਕਹਿੰਦੇ, ਸੰਗ ਨਾ ਚੱਲੋ ਇਨਮੇ ਕਛੂ, ਇਹਨਾਂ ਚੋਂ ਕੁਝ ਵੀ ਤੇਰੇ ਨਾਲ ਨਹੀਂ ਚੱਲਣਾ। ਊਠ ਸਦਾਇਓ ਨਾਂਗਾ, ਇੱਕ ਦਿਨ ਨਾਂਗਾ ਭਾਵ ਕਿ ਤੇਰੀ ਆਤਮਾ ਨੰਗੀ ਜਾਣੀ ਹੈ, ਤੇਰਾ ਸਰੀਰ ਵੀ ਉਸ ਸਮੇਂ ਨਾਲ ਨਹੀਂ ਹੋਣਾ। ਜੇ ਜੁਗ ਚਾਰੇ ਆਰਜਾਂ ਹੋਰ ਦਸੂਣੀ ਹੋਏ, ਨਵਾਂ ਖੰਡਾ ਜਾਣੀ ਨਾਲ ਚੱਲੇ ਸਭ ਕੋਈ, ਚੰਗਾ ਨਾ ਰਖਾਏ ਕੇ ਜਸ ਕੀਰਤ ਜਗਲੇ, ਜੇ ਤਿਸ ਨਜ਼ਰ ਨਾ ਆਵੀ ਤਾਂ ਬਾਤ ਨਾ ਪੁੱਛੇ ਕੇ, ਕਿਸੇ ਨੇ ਬਾਤ ਨਹੀਂ ਪੁੱਛਣੀ, ਨੰਗਾ ਜਾਏਗਾ। ਹਰ ਕੇ ਸੰਤ ਪ੍ਰਿਆ ਪ੍ਰੀਤਮ ਪ੍ਰਭ ਕੇ ਤਾਂ ਕੇ ਹਰ ਹਰ ਗਾਈਐ। ਹਰੀ ਪਰਮਾਤਮਾ ਪਰਮੇਸ਼ਰ ਦੇ ਜਿਹੜੇ ਸੰਤ ਜਨ ਜਿਹੜੇ ਉਹਦੇ ਨਾਲ ਜੁੜੇ ਹੋਏ ਹਨ, ਜਿਨ੍ਹਾਂ ਨੂੰ ਕਲਗੀਧਰ ਪਾਤਸ਼ਾਹ ਜੀ ਆਖਦੇ, ਹਰ ਹਰ ਜਨ ਦੋਈ ਏਕ ਹੈ ਬਿਬ ਵਿਚਾਰ ਕਛ ਨਾਹੀ। ਹਰੀ ਤੇ ਹਰੀ ਦੇ ਸੰਤ ਦੋਨੇ ਇੱਕ ਹਨ, ਦੋਨਾਂ 'ਚ ਕੋਈ ਵੱਖਰੀ ਵਿਚਾਰ ਨਹੀਂ ਹੈ। ਹਰ ਹਰ ਜਨ ਦੋਈ ਏਕ ਹੈ ਬਿਬ ਵਿਚਾਰ ਕਿਛ ਨਾਹੀ। ਕਿਵੇਂ ਬਿਬ ਵਿਚਾਰ ਨਹੀਂ ਹੈ? ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਇ, ਜਿਵੇਂ ਜਲ ਤੋਂ ਇੱਕ ਲਹਿਰ ਉੱਠਦੀ ਹੈ ਫਿਰ ਜਲ ਦਾ ਹੀ ਰੂਪ ਧਾਰਨ ਕਰ ਜਾਂਦੀ। ਹਰੀ ਤੇ ਹਰੀ ਦੇ ਸੰਤ ਇਸ ਤਰ੍ਹਾਂ ਹਨ। ਹਰ ਕੇ ਸੰਤ ਪ੍ਰਿਆ ਪ੍ਰੀਤਮ ਪ੍ਰਭ ਕੇ ਤਾਂ ਕਿ ਹਰ ਹਰ ਗਾਈਏ। ਇਸ ਕਰਕੇ ਉਹਨਾਂ ਨਾਲ ਮਿਲ ਕਰਕੇ ਹਰੀ ਦੇ ਗੁਣਾਂ ਨੂੰ ਗਾਈਏ। ਮਹਾਰਾਜ, ਕੀ ਮਿਲੇਗਾ ਇੰਨਾ ਕੁਝ ਕਰਨ ਦੇ ਨਾਲ? ਸਤਿਗੁਰੂ ਜੀ ਕਹਿੰਦੇ, ਨਾਨਕ ਈਹਾ ਸੁਖ, ਇਸ ਲੋਕ ਤੈਨੂੰ ਸੁੱਖ ਮਿਲ ਜਾਏਗਾ। ਸੁੱਖ ਹੀ ਲੱਭਦੇ ਆਪਾਂ ਸਾਰੇ। ਨਾਨਕ ਈਹਾ ਸੁਖ ਆਗੇ ਮੁਖ ਉਜਲ, ਅੱਗੇ ਪਰਲੋਕ ਤੇਰਾ ਮੁਖ ਉਜਲਾ ਹੋ ਜਾਏਗਾ। ਸੰਗ ਸੰਤਨ ਕੇ ਪਾਈਏ, ਦਾਤ ਸੰਤਾਂ ਦੀ ਸੰਗਤ ਵਿੱਚੋਂ ਮਿਲਦੀ। ਇੰਨੇ ਕੁ ਬਚਨ ਕਰਦੇ ਸਮਾਪਤੀ ਹੈ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।